Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਦੇਸ਼ ਦੇ ਕਿਰਤੀ ਆਰਆਰਐਸ ਭਾਜਪਾ ਦੀ ਫਿਰਕੂ ਵੱਢ ਟੁੱਕ ਦੀ ਸਾਜ਼ਿਸ਼ ਫੇਲ ਕਰਨਗੇ: ਪਾਸਲਾ। ਸਾਮਰਾਜੀ ਅਤੇ ਕਾਰਪੋਰੇਟ ਲੋਟੂਆਂ ਪੱਖੀ ਨੀਤੀਆਂ ਬਦਲੇ ਬਿਨਾਂ ਦੁੱਖ ਭੁੱਖ ਤੋਂ ਬੰਦ ਖਲਾਸੀ ਨਹੀਂ ਹੋਣੀ: ਮਹੀਪਾਲ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਅਤੇ ਸੀਪੀਆਈ ਐਮਐਲ ਲਿਬਰੇਸ਼ਨ ਵੱਲੋਂ ਸੰਘ ਪਰਿਵਾਰ ਦੀਆਂ ਵੰਡਵਾਦੀ ਕੁਚਾਲਾਂ ਅਤੇ ਲੋਕਾਈ ਦਾ ਕਚੁੱਬਰ ਕੱਢਣ ਵਾਲੀਆਂ ਮੋਦੀ ਮਾਨ ਸਰਕਾਰਾਂ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਖਿਲਾਫ ਇੱਥੋਂ ਦੇ ਅੰਬੇਦਕਰ ਪਾਰਕ ਵਿਖੇ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਵਿੱਚ ਭਾਰੀ ਗਿਣਤੀ ਔਰਤਾਂ ਸਮੇਤ ਹਜ਼ਾਰਾਂ ਕਿਰਤੀ ਕਿਸਾਨ ਸ਼ਾਮਲ ਹੋਏ। ਇਸ ਮੌਕੇ ਉਚੇਚੇ ਤੌਰ ਤੇ ਪੁੱਜੇ ਆਰਐਮਪੀਆਈ ਦੇ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਪਾਸਲਾ ਨੇ ਆਰਐਸਐਸ ਦੀ ਧਰਮ ਆਧਾਰਿਤ ਕੱਟੜ ਹਿੰਦੂਵਾਦੀ ਰਾਜ ਕਾਇਮ ਕਰਨ ਦੀ ਵੰਡਵਾਦੀ ਸਾਜ਼ਿਸ਼ ਨੂੰ ਤਿੱਖੇ ਵਿਚਾਰਧਾਰਕ ਅਤੇ ਸਿਆਸੀ ਜਨ ਸੰਗਰਾਮ ਰਾਹੀਂ ਫੇਲ ਕਰਨ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਜੇ ਸੰਘ ਪਰਿਵਾਰ ਦੇ ਕੋਝੇ ਮਨਸੂਬੇ ਸਿਰ ਚੜ੍ਹ ਗਏ ਤਾਂ ਭਾਰਤ ਦਾ ਸੰਵਿਧਾਨ ਅਤੇ ਜਮਹੂਰੀ ਧਰਮ ਨਿਰਪੱਖ ਦੇ ਫੈਡਰਲ ਢਾਂਚਾ, ਲਹੂ ਵੀਟਵੀਆਂ ਕੁਰਬਾਨੀਆਂ ਸਦਕਾ ਹਾਸਲ ਕੀਤੀ ਆਜ਼ਾਦੀ ਅਤੇ ਦੇਸ਼ ਦੀ ਏਕਤਾ ਅਖੰਡਤਾ ਲਈ ਗੰਭੀਰ ਖਤਰੇ ਖੜ੍ਹੇ ਹੋ ਜਾਣਗੇ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬਰ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦੇ ਪਿੰਡਾਂ 'ਚ ਚਾਲੂ ਕਰੋ।
ਹਾਂਜੀ ਭਾਜੀ, ਕੀ ਨਾਮ ਹੈ ਤੇ ਅੱਜ ਦਾ ਕੀ ਮਾਮਲਾ?
ਮੇਰਾ ਨਾਮ ਗੁਰਤੇਜ ਮਹਿਰਾਜ ਆ। ਮੈਂ ਸੀਪੀਆਈ ਐਮਐਲ ਲਿਬਰੇਸ਼ਨ ਦਾ ਬਠਿੰਡਾ ਲੀਡਿੰਗ ਟੀਮ ਦਾ ਮੈਂਬਰ ਆ। ਅੱਜ ਜੋ ਇਹ ਮਾਮਲਾ ਹੈਗਾ, ਜਿਹੜੀਆਂ ਮੰਗਾਂ ਮਸਲੇ ਆ, ਇਹਦੇ 'ਚ ਖੱਬੀਆਂ ਧਿਰਾਂ ਨੇ, ਇਹਦੇ 'ਚ ਵਿਸ਼ੇਸ਼ ਤੌਰ ਤੇ ਆਰਐਮਪੀਆਈ ਤੇ ਸੀਪੀਆਈ ਐਮਐਲ ਲਿਬਰੇਸ਼ਨ, ਇਹਨਾਂ ਨੇ ਤਹੱਈਆ ਕੀਤਾ ਗਾ ਵੀ ਆਪਾਂ ਜਿੰਨੀਆਂ ਖੱਬੀਆਂ ਧਿਰਾਂ ਗਾ, ਸਾਰੀਆਂ ਇਕੱਠੀਆਂ ਹੋ ਕੇ ਕੇਂਦਰ ਨਾਲ ਜਿਹੜੇ ਸੰਬੰਧਿਤ ਮਸਲੇ ਆ ਤੇ ਪੰਜਾਬ ਨਾਲ ਆ, ਉਹਨਾਂ ਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ। ਪਹਿਲੀ ਤਾਂ ਇਹ ਮੈਂ ਖੱਬੀਆਂ ਧਿਰਾਂ ਨੂੰ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ ਵੀ ਅਸੀਂ ਅੱਡ ਅੱਡ ਲੜ ਰਹੇ ਹਾਂ। ਹਾਲਾਂਕਿ ਸਾਡੀ ਜਿਹੜੀ ਲੜਾਈ ਹੋਣੀ ਚਾਹੀਦੀ ਆ, ਦੋ ਧਿਰੀ ਹੋਣੀ ਚਾਹੀਦੀ ਆ, ਇੱਕ ਸਾਡੀ ਪਾਰਲੀਮੈਂਟ ਤੇ ਵਿਧਾਨ ਸਭਾ ਦੇ ਅੰਦਰ, ਦੂਜੀ ਸਾਡੀ ਚੌਰਾਹਿਆਂ 'ਚ, ਕਿਉਂਕਿ ਲੋਕਾਂ ਲਈ ਲੜਨਾ। ਇਸ ਲੜਾਈ ਲਈ ਜਿਵੇਂ ਮਤਲਬ ਕੇਂਦਰ ਆ, ਉਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਿਹਾ, ਜਿਵੇਂ ਸਾਡੇ ਜੀਐਸਟੀ ਹੈਗੀ ਜਾਂ ਸਾਡੇ ਮਤਲਬ ਪਾਣੀਆਂ ਦਾ ਮੁੱਦਾ ਹੈਗਾ, ਜਾਂ ਕੇਂਦਰ ਮਤਲਬ ਫਿਰਕੂ ਫਾਸ਼ੀਵਾਦ ਜਿਹੜੀ ਆ ਵਿਚਾਰਧਾਰਾ ਨੂੰ ਉਹ ਲੋਕਾਂ 'ਚ ਲਾਮਬੰਦ ਕਰ ਰਿਹਾ, ਕਿਤੇ ਗਊ ਮਾਸ ਦੇ ਨਾਂ ਤੇ ਘੱਟ ਗਿਣਤੀਆਂ ਦੀ ਹੱਤਿਆ ਜਾਂ ਧਰਮ ਦੇ ਨਾਂ ਤੇ, ਜਾਂ ਜਿਵੇਂ ਜੰਮੂ ਕਸ਼ਮੀਰ ਆ 370 ਆਰਟੀਕਲ ਨੂੰ ਰੱਦ ਕਰਨਾ, ਇਸ ਕਿਸਮ ਦੇ ਮੁੱਦੇ ਹੋ ਗਏ। ਇਹ ਤੋਂ ਬਾਅਦ ਪੰਜਾਬ 'ਚ ਹੋ ਗਿਆ, ਪੰਜਾਬ 'ਚ ਨਸ਼ਿਆਂ ਦਾ ਮੁੱਦਾ ਬਹੁਤ ਭਾਰੂ ਆ। ਅੱਜ ਕੋਈ ਵੀ ਬੰਦਾ ਸੇਫ ਨਹੀਂਗਾ। ਜੇ ਉਹ ਘਰੋਂ ਗਿਆ ਤਾਂ ਸ਼ਾਮ ਨੂੰ ਉਹਦੇ ਆਉਣ ਦਾ ਕੋਈ ਪ੍ਰਤੀਤ ਨਹੀਂ ਵੀ ਆਊ ਜਾਂ ਨਾ ਆਊ। ਦਿਨ ਦਿਹਾੜੇ ਲੁੱਟਾਂ ਮਾਰਾਂ, ਆਮ ਕਿਰਤੀ ਵਰਗ ਦੀ ਮਤਲਬ ਜਿਹੜਾ ਇਹ ਗੁੰਡਾ ਗਾ ਗੱਠਜੋੜ ਆ, ਇਹ ਕੁੱਟਮਾਰ ਕਰਦੇ ਆ। ਜਦੋਂ ਕੋਈ ਸ਼ਿਕਾਇਤ ਕਰਨ ਜਾਂਦਾ ਤਾਂ ਉਹ ਇਹਨਾਂ ਨੂੰ ਦਬਾ ਲੈਂਦੇ ਆ। ਇਹ ਹੋ ਗਿਆ। ਨਾਲ ਬੇਰੁਜ਼ਗਾਰੀ ਹੋ ਗਈ ਆ, ਨੌਜਵਾਨ ਪੜ੍ਹੇ ਲਿਖੇ ਹੈਗੇ, ਉਹ ਮਤਲਬ ਬੇਰੁਜ਼ਗਾਰ ਕੁਰਾਹੇ ਪੈ ਰਹੇ ਆ, ਕੋਈ ਜਿਹੜੇ ਗੈਰ ਅਨਸਰ ਸਮਾਜੀ ਉਹਨਾਂ ਦੇ ਧੱਕੇ ਚੜ੍ਹ ਰਹੇ ਆ। ਨਾਲ ਸਿੱਖਿਆ ਪ੍ਰਣਾਲੀ ਆ, ਉਹਨੂੰ ਵਧੀਆ ਕਾਰਗਰ ਤੇ ਆਮ ਲੋਕਾਂ ਤੱਕ ਜਿਹੜੀ ਆ ਉਹਨੂੰ ਪਹੁੰਚਾਇਆ ਜਾਵੇ, ਉਹ ਜੋ ਮਹਿੰਗੀ ਹੋ ਰਹੀ ਆ ਉਹਦੇ ਤੇ ਵੀ ਕੱਟ ਲਾਇਆ ਜਾਵੇ।
ਜਿਵੇਂ ਤੁਸੀਂ ਮੰਗਾਂ ਲਈ ਲੰਬੇ ਸਮਿਆਂ ਤੋਂ ਲੜਦੇ ਆ ਰਹੇ ਹੋ, ਤੁਹਾਡੀਆਂ ਮੰਗਾਂ ਦੇ ਮਤਲਬ ਕੋਈ ਰਿਸਪੌਂਸ ਨਹੀਂ ਮਿਲਦਾ, ਕਾਰਵਾਈ ਨਹੀਂ ਹੁੰਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ 1947 ਤੋਂ ਦੇਸ਼ ਆਜ਼ਾਦ ਹੋਇਆ, ਲੜਾਈ ਤਾਂ ਉਦੋਂ ਤੋਂ ਚੱਲ ਰਹੀ ਹੈ ਤੇ ਲੜ ਰਹੇ ਹਾਂ, ਤੇ ਸਰਕਾਰਾਂ ਕਹਿ ਰਹੀਆਂ ਵੀ ਗਰੀਬੀ ਹਟਾਓ, ਦੇਸ਼ ਬਚਾਓ। ਹਾਲਾਂਕਿ ਇਹਨਾਂ ਨੇ ਮਤਲਬ ਗਰੀਬੀ ਨਹੀਂ ਹਟਾਈ, ਗਰੀਬ ਹਟਾਤੇ ਆ। ਲੜਾਈ ਚੱਲ ਰਹੀ ਆ, ਉਹਦੇ ਚੋਂ ਕੁਝ ਮੰਗਾਂ ਮੰਨੀਆਂ ਜਾਂਦੀਆਂ, ਕੁਝ ਰਹਿ ਜਾਂਦੀਆਂ, ਕਿਉਂਕਿ ਲੜਾਈ ਤਾਂ ਇਹ ਜਦ ਤੋਂ ਮਨੁੱਖ ਦੀ ਮਤਲਬ ਪੈਦਾਇਸ਼ ਹੋਈ ਆ, ਉਹ ਅੱਜ ਤੱਕ ਜਿਹੜੀ ਆ ਯੁੱਧ ਆ ਗਈ, ਉਹ ਮਲਕ ਭਾਗੋ ਤੇ ਭਾਈ ਲਾਲੋ ਦੇ ਵਿਚਕਾਰ ਉਹ ਚੱਲ ਰਹੀ ਆ। ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਭਵਿੱਖ ਆ ਉਹਨੂੰ ਵਧੀਆ ਸਿਰਜਣ ਦੇ ਲਈ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਸੰਘਰਸ਼ ਜਾਰੀ ਰੱਖਾਂਗੇ।